ਨੰਗਲ 'ਚ ਹੋਏ ਵਿਸ਼ਵ ਹਿੰਦੂ ਪਰਿਸ਼ਦ ਦੇ ਆਗੂ ਵਿਕਾਸ ਬੱਗਾ ਦੇ ਕਤਲ ਨੂੰ ਲੈ ਕੇ ਸੁਰੱਖਿਆ ਏਜੰਸੀਆਂ ਵੱਲੋਂ ਜਾਂਚ ਦੇ ਦਾਇਰੇ ਨੂੰ ਅੱਗੇ ਵਧਾ ਦਿੱਤਾ ਗਿਆ, ਜਿਸ ਤਹਿਤ ਦੀ NIA ਦੀ ਟੀਮ ਨੰਗਲ ਸਥਿਤ ਰੇਲਵੇ ਰੋਡ, ਜਿਸ ਜਗ੍ਹਾ ਤੇ ਦੁਕਾਨ ਵਿੱਚ ਵਿਕਾਸ ਬੱਗਾ ਦਾ ਕਤਲ ਕੀਤਾ ਗਿਆ ਸੀ, ਉੱਥੇ ਇਹ ਟੀਮ ਹਿਰਾਸਤ ਵਿੱਚ ਲਏ ਹੋਏ ਕਾਤਲਾਂ ਨੂੰ ਨਾਲ ਲੈ ਕੇ ਪਹੁੰਚੀ ਅਤੇ ਵਿਕਾਸ ਬੱਗਾ ਦੇ ਕਤਲ ਦੇ ਸਮੇਂ ਹੋਈ ਪੂਰੀ ਘਟਨਾ ਨੂੰ ਤਰਤੀਬ ਨਾਲ ਮੁੜ ਤੋਂ ਜਾਂਚਿਆ ਗਿਆ, ਕਿਉਂਕਿ ਜਾਂਚ ਵਿੱਚ ਪਾਇਆ ਗਿਆ ਸੀ ਕਿ ਇਸ ਦੇ ਤਾਰ ਪੁਰਤਗਾਲ ਤੱਕ ਜੁੜੇ ਹਨ ਤੇ ਜਿਸ ਜਗ੍ਹਾ ਤੋਂ ਇਹਨਾਂ ਕਾਤਲਾਂ ਨੂੰ ਵਿਕਾਸ ਬੱਗਾ ਦੇ ਕਤਲ ਲਈ ਸੁਪਾਰੀ ਦਿੱਤੀ ਗਈ ਸੀ। ਇਸ ਮੌਕੇ ਉਹਨਾਂ ਦੇ ਨਾਲ ਨੰਗਲ ਥਾਣਾ ਮੁਖੀ ਆਪਣੇ ਮੁਲਾਜ਼ਮਾਂ ਦੇ ਨਾਲ NIA ਦੀ ਟੀਮ ਦੇ ਜਾਂਚ ਵਿੱਚ ਸਹਿਯੋਗ ਕਰਨ ਲਈ ਪਹੁੰਚੇ ਹੋਏ ਸਨ। ਇੱਥੇ ਦੱਸਣਯੋਗ ਇਹ ਹੈ ਕਿ ਵਿਕਾਸ ਬੱਗਾ ਦੇ ਕਤਲ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਭਰ ਵਿੱਚ ਇਨਸਾਫ ਦੀ ਮੰਗ ਕਰਦੇ ਹੋਏ ਹਿੰਦੂ ਸੰਗਠਨਾਂ ਵੱਲੋਂ ਪ੍ਰਦਰਸ਼ਨ ਕੀਤੇ ਗਏ ਸੀ, ਉੱਥੇ ਹੀ ਗਹਿਰਾਈ ਨਾਲ ਜੁੜੇ ਹੋਏ ਤਾਰਾਂ ਦੀ ਜਾਂਚ ਕਰਨ ਦੀ ਮੰਗ ਕੀਤੀ ਗਈ ਸੀ, ਜਿਸ ਨੂੰ ਲੈ ਕੇ NIA ਦੀ ਟੀਮ ਵੱਲੋਂ ਇਸ ਕਤਲਕਾਂਡ ਦੀ ਜਾਂਚ ਸ਼ੁਰੂ ਕੀਤੀ ਗਈ ਸੀ। ਲਗਾਤਾਰ NIA ਦੀ ਟੀਮ ਆਪਣੀ ਜਾਂਚ ਦੇ ਦਾਇਰੇ ਨੂੰ ਅੱਗੇ ਵਧਾ ਰਹੀ ਹੈ। ਜਦੋਂ ਇਸ ਸੰਬੰਧ ਵਿੱਚ ਮੌਕੇ ਤੇ ਪਹੁੰਚੀ NIA ਦੀ ਟੀਮ ਦੇ ਅਫਸਰ ਨਾਲ ਸਾਡੇ ਵੱਲੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਕੈਮਰੇ ਸਾਹਮਣੇ ਗੱਲ ਕਰਨ ਤੋਂ ਮਨਾ ਕਰ ਦਿੱਤਾ। NIA ਦੀ ਟੀਮ ਇਸ ਕਤਲਕਾਂਡ ਨੂੰ ਲੈ ਕੇ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਹੋ ਸਕਦਾ ਹੈ ਇਸ ਜਾਂਚ ਦੇ ਦਾਇਰੇ ਵਿੱਚ ਟੀਮ ਨੂੰ ਦੁਬਾਰਾ ਫਿਰ ਉਸੇ ਜਗ੍ਹਾ ਸਪੋਰਟ ਕਰਨ ਤੇ ਫਿਰ ਦੁਬਾਰਾ ਜਾਂਚ ਲਈ ਆਉਣਾ ਪਵੇ। ਬਿਊਰੋ ਰਿਪੋਰਟ, Mera Punjab News.
ਇਹ ਆਪਣਾ ਰੇਲਵੇ ਰੋਡ ਅਸੀਂ ਆਏ ਹਾਂ, ਜਿੱਥੇ ਵਿਕਾਸ ਬੱਗਾ ਜੀ ਦਾ ਮਰਡਰ ਹੋਇਆ। NIA ਦੀ ਟੀਮ ਆਈ ਸੀ, ਉਹ ਆਪਣੀ ਤਫਤੀਸ਼ ਕਰ ਰਹੇ ਨੇ, ਉਹਨਾਂ ਦੀ ਤਫਤੀਸ਼ ਜਾਰੀ ਹੈ।